ਲਓ ਬਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਹੁਣ ਬਾਈ vlog ਦੀ ਕਰਨ ਲੱਗੇ ਆ ਸਟਾਰਟਿੰਗ। ਤੇ ਬਾਈ ਜੀ ਸਰੀਰ ਬਹੁਤ ਡਾਊਨ ਸੀਗਾ ਤੇ ਉਹ ਬਾਈ ਧੁੱਪ ਤਾਂ ਬਹੁਤ ਸੋਹਣੀ ਨਿਕਲੀ ਸੀ, ਪਰ ਬੱਚੇ ਨਹੀਂ ਬਹਾਏ ਗਏ ਤੇ ਕਿਉਂਕਿ ਬਾਈ ਆਪਦਾ ਸਰੀਰ ਹੀ ਨਹੀਂ ਸੈੱਟ ਸੀਗਾ। ਤੇ ਕੱਲ੍ਹ ਤੋਂ ਬਾਈ ਬੱਚੇ ਬੁੱਚੇ ਕੱਢਿਆ ਕਰਾਂਗੇ ਬਾਹਰ। ਤੇ ਇੱਕ ਨਾ ਭਰਾ ਬਣੇ ਯਾਰ, ਤੁਸੀਂ ਸਪੋਰਟ ਤਾਂ ਕਰਦੇ ਨਹੀਂ, ਸਪੋਰਟ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਬੋਹੜ ਵੀ ਬਾਈ ਅੱਜ ਬਾਹਰ ਗਿਆ, ਪਾਣੀ ਛੱਡਣਾ ਸੀਗਾ। ਤੇ ਬਾਈ ਅਮਲੀਆਂ ਨੂੰ ਸਮਾਨ ਸੱਪੇ ਮਿਲਦੇ ਨਹੀਂ ਗੇ ਤੇ ਤੰਗ ਹੋਏ ਪਏ ਆ। ਤੇ ਪਾਣੀ ਬਾਈ ਨਹੀਂ ਲਾਇਆ ਗਾ, ਕੱਲ੍ਹ ਨੂੰ ਛੱਡਾਂਗੇ। ਹੁਣ ਕੱਲ੍ਹ ਨੂੰ ਸਰੀਰ ਸੈੱਟ ਹੋਊਗਾ, ਫਿਰ ਕੱਲ੍ਹ ਨੂੰ ਛੱਡਾਂਗੇ। ਲਓ ਬਾਈ, ਬਾਹਰ ਦਾ ਮਾਹੌਲ ਵੇਖ ਲਓ। ਤੇ ਬਾਈ ਜੀ ਥੋੜ੍ਹੀ ਜਿਹੀ ਪ੍ਰੋਬਲਮ ਇਹੀ ਚੱਲ ਰਹੀ ਹੈ। ਤੇ ਕੱਲ੍ਹ ਨੂੰ ਬਾਈ ਕੱਢਾਂਗੇ ਬੱਚੇ ਬਾਹਰ। ਤੇ ਪੱਠੇ ਕੇਰਾਂ ਪਾਉਣ ਜੋਗਰੇ ਪਏ ਆ ਬਾਈ, ਉਦੋਂ ਨੂੰ ਆ ਜੂਗਾ ਬੋਹੜ ਮਲੂਕ ਤੇ ਫਿਰ ਪੱਠੇ ਪੁੱਠੇ ਪਾਵਾਂਗੇ। ਤੇ ਬਾਈ ਬਣ ਕੇ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸਪੋਰਟ ਜ਼ਰੂਰ ਕਰਿਆ ਕਰੋ। ਤੇ ਬਾਈ ਜੀ ਅੱਜ ਧੁੱਪ ਬਹੁਤ ਕਰੜੀ ਆ, ਪਸ਼ੂ ਵੀ ਨਾ ਕੱਲ੍ਹ ਨੂੰ ਧੁੱਪ ਦਿਨ ਲੱਗਿਆ ਤਾਂ ਕੱਲ੍ਹ ਨੂੰ ਪਸ਼ੂ ਪਸ਼ੂ ਨਵ੍ਹਾਵਾਂਗੇ। ਤੇ ਸ਼ੈਂਪੀ। ਲਓ ਬਾਈ ਮਿੱਤਰੋ, ਆਪਾਂ ਆ ਗਏ ਬਾਈ ਵਾਟਰ ਬਾਕਸ। ਬਲਤੇਜ ਨੂੰ ਦੇਖਣ ਆਇਆ ਸੀਗਾ ਮੈਂ। ਮੈਂ ਕਿਹਾ ਬਲਤੇਜ ਜੇ ਹੋਇਆ ਤਾਂ ਤੇ ਜਵਾਕਾਂ ਦੇ LED ਦੇ ਰਿਮੋਟ ਲਵਾ ਕੇ ਲਿਆ ਕੇ ਦੇ। ਤੇ ਗੱਡੀ ਖੜ੍ਹੀ ਆ ਬਾਈ, ਓਏ ਹੈਗਾ ਬਲਤੇਜ ਬਾਈ ਵਾਟਰ ਬਾਕਸ 'ਚ ਹੀ ਆ, ਉਹ ਖੜ੍ਹਾ। ਤੇ ਇਹ ਰਹਾ, ਟੱਕਰ ਗਿਆ ਬੰਦਾ। ਹੁਣ ਇਹਨੂੰ ਪੁੱਛਦੇ ਆ ਕੀ ਆਂਹਦਾ ਵੀ ਚੱਲੀਏ। ਜਿਹਨੇ ਕਿ ਚੱਲ ਵੜਦੇ ਆ ਤਾਂ ਬਾਈ ਫੇਰ ਤਾਂ ਉਹਨਾਂ ਦਾ LED ਦਾ ਰਿਮੋਟ ਲੱਗ ਜੂਗਾ, ਤੇ ਨਹੀਂ ਤਾਂ ਫਿਰ। ਲਓ ਬਾਈ ਮਿੱਤਰੋ, ਵਾਟਰ ਬਾਕਸ 'ਚ ਕੋਈ ਜਾਨਵਰ ਨਹੀਂ। ਤੇ ਅਮਰੂਦ ਹੈਗਾ ਕੋਈ? ਲਓ ਬਾਈ ਮਿੱਤਰੋ, ਅਮਰੂਦ ਤਾਂ ਬਹੁਤ ਲੱਗੇ ਸੀਗੇ ਪਰ ਕੱਚੇ ਤੇ, ਪਰ ਬਈ ਇੱਥੇ ਛੱਡਦੇ ਨਹੀਂ ਗੇ, ਇਹ ਬਹੁਤ ਲਹੂ ਪੀਂਦੇ ਆ। ਲਓ ਬਾਈ, ਸਬਜ਼ੀ ਪੂਰੀ 9 ਪਰ 9 ਆ। ਲਓ ਬਈ ਮਿੱਤਰੋ, LED ਲੱਗੀ ਆ ਬਾਈ ਆਪਣੀ ਇੱਥੇ, ਇਹਦਾ ਬਈ ਰਿਮੋਟ ਲਵਾ ਕੇ ਲਿਆਉਣਾ। ਤੇ ਜੋਤ ਗਿਆ ਬਲਤੇਜ ਨੂੰ ਲੈਣ, ਆਪਾਂ ਤੋਂ ਲਈ ਨਹੀਂ ਬਾਈ ਇਹ। ਤੇ ਹੁਣ ਜੇ ਤਾਂ ਬਲਤੇਜ ਕੋਲੇ, ਵੈਸੇ ਮੈਂ ਬਲਤੇਜ ਕੋਲ ਹੀ ਆਇਆ ਸੀ, ਵਾਟਰ ਬਾਕਸ 'ਚ ਬੈਠਾ ਸੀ ਉਹ। ਵੇਹਣੇ ਬਾਈ, ਜੇ ਉਹ ਨਾਲ ਆ ਗਿਆ ਤਾਂ ਫਿਰ ਤਾਂ ਲਾਹ ਕੇ ਰਿਮੋਟ ਇਹਨਾਂ ਨੂੰ ਲਵਾ ਕੇ ਲਿਆ ਦਿਆਂਗੇ, ਤੇ ਨਹੀਂ ਫਿਰ ਬਾਈ ਕੱਲ੍ਹ ਨੂੰ ਲਵਾ ਕੇ ਲਿਆ ਦਿਆਂਗੇ। ਫਿਰ ਗਿਆ ਤਾਂ ਹੈਗਾ ਵਾਟਰ ਬਾਕਸ 'ਚ ਆ, ਇੱਧਰ ਭੱਜਿਆ ਫਿਰਦਾ। ਤੇ ਵਾਟਰ ਬਾਕਸ ਆ ਸਾਹਮਣੇ ਰਹਿ ਜਾਂਦਾ ਬਈ ਆਪਣੇ। ਤੇ ਜੋਤ ਗਿਆ ਚੜ੍ਹਾਉਣ ਬਲਤੇਜ ਨੂੰ, ਜੇ ਆਖੇ ਲੱਗ ਗਿਆ ਤਾਂ ਆ ਜਾਊਗਾ ਫਿਰ ਤਾਂ। ਤੇ ਵੇਹਣੇ ਆ ਕਿਆ ਆ ਗਿਆ ਤਾਂ ਫਿਰ ਇਹਨਾਂ ਨੂੰ ਰਿਮੋਟ ਲਵਾ ਕੇ ਲਿਆ ਦਿਆਂਗੇ। ਤੇ ਉਹ ਆਉਂਦਾ, ਕੱਲਾ ਹੀ ਆਉਂਦਾ, ਨਹੀਂ ਆਇਆ ਬਲਤੇਜ ਮੈਨੂੰ ਲੱਗਦਾ।
ਲਓ ਬਈ ਮਿੱਤਰੋ, ਨਹਾ ਧੋ ਲਏ ਆ। ਨਹਾ ਧੋ ਕੇ ਦਾਣਾ ਪਾਣੀ ਜੋਤ ਨੇ ਪਾਤਾ ਸੀ ਪਹਿਲਾਂ ਬਾਈ। ਵੱਡੇ ਖੁੱਡੇ 'ਚ ਮੈਂ ਤਾਂ ਨਹੀਂ ਵੜਦਾ, ਕਿਉਂਕਿ ਬਾਈ ਰੇਸ਼ਾ ਬਹੁਤ ਜ਼ਿਆਦਾ ਹੋਇਆ ਪਿਆ। ਤੇ ਇਹਦੇ 'ਚ ਬਈ ਆ ਵੱਡੇ ਬੱਚੇ ਆ, ਆਹ ਬਿਮਾਰ ਸੀ, ਮਸਾਂ ਹੀ ਬਚੀ ਆ ਇਹ। ਤੇ ਪਾਣੀ ਭਰ ਲਈਏ ਬਾਈ, ਪਾਣੀ ਭਰਨ ਚੱਲਦੇ ਆ। ਤੇ LED ਦਾ ਫਿਰ ਇਹਨਾਂ ਨੂੰ ਰਿਮੋਟ ਕੱਲ੍ਹ ਨੂੰ ਲਵਾ ਕੇ ਲਿਆ ਦਿਆਂਗੇ ਹੁਣ ਬਲਤੇਜ, ਆਪਾਂ ਤੋਂ ਤਾਂ ਲਈ ਨਹੀਂ ਉਹ। ਤੇ ਇਹਦੇ 'ਚ ਬੱਚਾ ਬਈ ਉਹ ਵੀ ਪੂਰਾ ਤਕੜਾ ਹੋਇਆ ਫਿਰਦਾ। ਤੇ ਆਹ ਬੈਠਾ ਚੀਨਾ, ਤੇ ਉਹ ਬੈਠਾ ਬਈ ਪੂਰਾ ਤਕੜਾ ਹੋਇਆ ਬੈਠਾ। ਬੱਚੇ ਬਾਈ ਆਪਣੇ ਕੋਲੇ ਕਾਫੀ ਬਾਹਲੇ ਤਕੜੇ ਹੋਏ ਫਿਰਦੇ ਆ। ਹੁਣ ਜਾਲ 'ਚ ਪਾਇਆ ਕਰਾਂਗੇ, ਜਾਲ 'ਚ ਪਾ ਕੇ ਇਹਨਾਂ ਨੂੰ ਫਿਰ ਤੇ ਗਿਝਾਵਾਂਗੇ। ਊਂ ਤਾਂ ਬਈ ਗਿੱਝਣੇ ਨਹੀਂ ਇਹ। ਤੇ vlog ਵੀ ਬਾਈ ਟੁੱਟਵੇਂ ਜੇ ਜਾ ਵਾਹੀ ਬਣਦੀ ਆ। ਬਸ ਇੰਨਾ ਬਈ ਆਪਣਾ ਬਈ ਡੇਲੀ ਅਪਲੋਡ ਕਰੀ ਜਾਂਦੇ ਆ ਬਾਈ, ਠੀਕ ਆ। ਤੇ ਭਰਾ ਬਣ ਕੇ like, share, comment, subscribe, support ਜ਼ਰੂਰ ਕਰਿਆ ਕਰੋ ਭਰਾ ਬਣ ਕੇ ਯਾਰ। ਮਜਬੂਰੀ ਇਹ ਆ ਬਾਈ, ਹੁਣ ਬਾਹਰ ਅੰਦਰ ਜਾਈਦਾ ਨਹੀਂ, ਨਾ ਕਬੂਤਰ ਬਾਹਰ ਨਿਕਲਦੇ ਆ, vlog ਚੱਜ ਨਾਲ ਬਣਦਾ ਨਹੀਂ ਗਾ। ਤੇ ਸਪੋਰਟ ਕਰਿਆ ਕਰੋ ਭਰਾ ਬਣ ਕੇ। ਤੇ ਅੱਜ ਬਾਈ ਦਿਨ ਵਧੀਆ ਲੱਗਿਆ ਸੀ, ਮੌਸਮ ਠੀਕ ਸੀਗਾ ਤੇ ਦਿਨ ਸਹੀ ਸੀਗਾ। ਤੇ ਦਿਨ ਲੱਗਿਆ ਕਰਕੇ ਤੇ ਅੱਜ ਵੀ ਨਹੀਂ ਬਾਈ ਕਬੂਤਰ ਬਾਹਰ ਨਿਕਲੇ। ਕਾਰਨ ਬਾਈ ਨਸ਼ਾ ਪੱਤਾ ਨਹੀਂ ਮਿਲਦਾ ਗਾ, ਅਸਲ ਦੱਸਾਂ ਮੈਂ ਤੁਹਾਨੂੰ, ਤਾਂ ਕਰਕੇ। ਲਓ ਬਾਈ ਮਿੱਤਰੋ, ਆਹ ਫਿਰਦੇ ਬੱਚੇ ਕੋ ਤਾਂ ਚੜ੍ਹੇ ਫਿਰਦੇ, ਉਹ ਢਿੱਲਾ ਹੋਇਆ ਪਿਆ ਲਾਲ ਢਿੱਡ ਵਾਲਾ। ਹੁਣ ਫੜ ਕੇ ਵੇਹਨੇ ਆ, ਦਵਾਈ ਦਵੂਈ ਦਿੰਨੇ ਆ। ਢਿੱਲਾ ਬੱਚਾ। ਲਓ ਬਾਈ ਮਿੱਤਰੋ, ਇੱਕ ਬੱਚੇ ਨੂੰ ਜ਼ੁਕਾਮ ਸੀਗਾ, ਉਹਨੂੰ ਦੇਤੀ ਆ ਦਵਾਈ। ਕੱਲ੍ਹ ਨੂੰ ਬਾਈ ਸਾਰੇ ਵੱਡੇ ਬੱਚੇ ਜਿਹੜੇ ਬਾਹਰ ਬੂਹਰ ਕੱਢ ਕੇ ਦੇਖਾਂਗੇ। ਇਹਦੇ ਹੀ ਤਾਂ ਸਾਰੇ ਸੈੱਟ ਆ ਬਾਈ, ਆਹ ਤਾਂ ਓਕੇ ਦੀ ਰਿਪੋਰਟ ਆ, ਸਹੀ ਠੀਕ ਆ ਸਾਰੇ, ਠੀਕ ਆ। ਤੇ ਉਹ ਪਰਲੇ ਖੁੱਡੇ 'ਚ ਸੀਗਾ, ਇੱਕ ਨੂੰ ਜ਼ੁਕਾਮ, ਉਹਨੂੰ ਦਵਾਈ ਦੇਤੀ ਆ। ਤੇ ਕੱਲ੍ਹ ਨੂੰ ਬਾਈ ਜੀ ਇਹਨਾਂ ਨੂੰ ਕੱਢਾਂਗੇ ਧੁੱਪੇ, ਨਿੱਕੇ ਬੱਚੇ ਉਤਲੇ ਜਾਲ 'ਚ ਪਾ ਦਿਆਂਗੇ, ਉਹ ਜਾਲ 'ਚ, ਤੇ ਦੂਜੇ ਆ ਜਾਲਾਂ 'ਚ ਪਾ ਕੇ ਧੁੱਪ ਧੁੱਪ ਲਵਾ ਦਿਆਂਗੇ। ਜਿਨ੍ਹਾਂ ਨੂੰ ਦਵਾਈ ਦੇਣ ਵਾਲੀ ਹੋਈ, ਦਵਾਈ ਦੇ ਦਿਆਂਗੇ। ਤੇ ਬਾਈ ਜੀ ਹੁਣ ਆਪਾਂ ਪਾਣੀ ਦੀ ਕੈਨੀ ਭਰ ਲਿਆਈਏ, ਜੋਤ ਤੁਰੂਗਾ ਤਾਂ। ਤੇ ਬਾਈ ਜੀ ਆਹ ਪ੍ਰੋਬਲਮ ਹੁੰਦੀ ਹੈ ਬਾਈ, ਜਦੋਂ ਜਾਨਵਰ ਨਾ ਵੇਖੇ ਜਾਣ ਬਾਈ। ਚਾਰ ਪੰਜ ਘੱਟੋ ਘੱਟ ਮੈਨੂੰ, ਮੈਂ ਬਿਮਾਰ ਹੋਇਆ ਬਾਈ ਜੀ 21, ਜਦੋਂ ਦਾ ਬਾਈ ਬਿਮਾਰ ਹੋਇਆ ਨਾ, ਉਦੋਂ ਦਾ ਜਾਨਵਰਾਂ ਨਹੀਂ ਵੇਖਿਆ ਨਹੀਂ ਗਿਆ। ਜੋਤ ਹੀ ਦਾਣੇ ਪਾਉਂਦਾ ਸੀ, ਸਾਰਾ ਕੁਛ ਇਹੀ ਕਰਦਾ ਸੀਗਾ। ਤੇ ਇੰਨੇ 'ਚ ਹੀ ਬਾਈ ਕਈ ਰਗੜੇ ਗਏ ਆ, ਕਬੂਤਰ ਬਿਮਾਰ ਹੋ ਗਏ। ਤੇ।